ਕਰੀਬ ਡੇਢ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਪੋਰਟ ਨੰਬਰ 4 ਜਿੱਥੇ ਉਹ ਗੈਲਰੀ ਬਣਦੀ ਆ ਉਹਦੀ ਉੱਥੇ ਤੇ ਅਸੀਂ ਡਾਕਟਰਸ ਨੂੰ ਉਹਨੂੰ ਬੱਚੇ ਨੂੰ ਜਿਹੜਾ ਸੀਗਾ ਉਹਨੂੰ ਰਖਵਾਤਾ ਮੋਰਚਰੀ 'ਚ ਡਾਕਟਰਸ ਨੂੰ ਅਸੀਂ ਪੁੱਛਿਆ ਪ੍ਰਾਇਮਰੀ ਕੀ ਬੱਚੇ ਦਾ ਕਿੰਨੇ ਕਿ ਦਿਨ ਬੱਚਾ ਲੱਗਦਾ ਉਹ ਕਹਿੰਦੇ ਵੀ ਨਿਊਲੀ ਬੌਰਨ ਹੈ ਤਾਂ ਉਸ ਹਿਸਾਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੌਰਨ ਬੱਚੇ ਨੇ ਇੱਥੇ ਜਿਹੜੇ ਪੈਦਾ ਹੋਏ ਨੇ ਅ ਲਾਈਵ ਵੀ ਨੇ ਜਿਹੜੇ ਬੌਨ ਡੈਡ ਵੀ ਨੇ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਆਂ ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ ਇਸੇ ਤਰ੍ਹਾਂ ਹੀ ਕਿ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲਡ ਨੇ ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਫਆਈਆਰ ਵਿਲ ਬੀ ਲੌਜ ਔਨ ਦਿਸ ਇਨਫੋਰਮੇਸ਼ਨ ਹੁਣੇ ਐਫਆਈਆਰ ਦੇਣ ਲੱਗੇ ਆਂ ਔਰ ਨਾਲ ਦੇ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ ਇੱਕ ਤਾਂ ਸੀਸੀਟੀਵੀ ਦੇ ਨਾਲ ਕਿ ਡਿਜੀਟਲ ਫੁੱਟਪ੍ਰਿੰਟ ਕੀ ਨੇ ਉਥੇ ਕਿਵੇਂ ਆ ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਓਬਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਜਿਹੜਾ ਜਿਹੜਾ ਹੁਣ ਜਿਹੜਾ ਆਪ ਨੂੰ ਮਿਲਿਆ ਬੱਚੇ ਦਾ ਸਰ ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਿਮੀਨਲ ਨੇ ਕੀਤਾ ਉਹਦੇ ਖਿਲਾਫ ਬਣਦੀ ਕਾਰਵਾਈ ਕਰ ਦੇਣਾ ਸਰ ਕੀ ਲੱਗਦਾ ਹੈ ਦੇਖੋ ਕਿਸੇ ਵੀ ਚੀਜ਼ ਨੂੰ ਰੋਲ ਆਊਟ ਨਹੀਂ ਕੀਤਾ ਜਾ ਸਕਦਾ ਇਸ ਟਾਈਮ ਕਿਉਂਕਿ ਉਹਦੇ ਪਾਸੇ ਪਿਛਲੇ ਪਾਸੇ ਵੀ ਗੇਟ ਹੈ ਉੱਥੇ ਪ੍ਰੋਪਰ ਬੋਰਡ ਨੰਬਰ 4 ਜਿਹੜਾ ਉਹਦੀ ਜਿਹੜੀ ਗੈਲਰੀ ਹੈ ਉੱਥੇ ਮਿਲਿਆ ਔਰ ਉੱਥੇ ਲੋਕਾਂ ਦਾ ਆਣਾ ਜਾਣਾ ਔਰ ਈਜ਼ੀ ਐਕਸੈਸ ਵੀ ਹੈਗੀ ਹੈ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਪੱਖ ਨੂੰ ਪ੍ਰੋਪਰਲੀ ਵਾਚਦੇ ਹੋਏ ਔਰ ਅੱਜ ਹੁਣ ਇਸੇ ਚੀਜ਼ ਨੂੰ ਸੋਲਵ ਕਰਾਂਗੇ ਮੇਰੀਆਂ ਟੀਮਜ਼ ਜਿਹੜੀਆਂ ਨੇ ਸਾਡੇ ਵਰਦੀ ਐਸਐਸਪੀ ਸ਼੍ਰੀ ਵਰਿੰਦ ਸ਼ਰਮਾ ਜੀ ਦੀ ਸਾਨੂੰ ਦਿਸ਼ਾ ਨਿਰਦੇਸ਼ ਆਏ ਨੇ ਕਿ ਹੁਣੇ ਟੀਮਜ਼ ਬਣਾਓ ਹੁਣੇ ਸਾਰੀਆਂ ਜਿਹੜੇ ਨੇ ਇਹਨਾਂ ਦੇ ਡੀਵੀਆਰਸ ਚੈੱਕ ਕਰੋ ਸਾਰੇ ਇਸੇ ਟਾਈਮ ਹੀ ਲਿਸਟ ਅਬਟੇਨ ਕਰੋ ਔਰ ਇੱਕ ਇੱਕ ਬੱਚੇ ਨੂੰ ਵੈਰੀਫਾਈ ਕਰੋ ਕਿਮਨ ਸਾਹਿਬ ਕਿੱਦਾਂ ਦੇਖਦੇ ਇਤਨੀ ਕੁਆਲਟੀ ਹੋਣ ਦੇ ਬਾਵਜੂਦ ਅਕਸਰ ਨਾ ਰਜਿੰਦਰਾਂ ਤੱਕ ਕਿਉਂ ਚ ਜਾਂਦਾ ਹੈ ਕੁਆਲਟੀ ਹੋਣ ਦੇ ਬਾਵਜੂਦ ਵੀ ਇਤਨੀ ਵੱਡੀ ਗੀਤ ਜਨੂਟ ਮਿਲਿਆ ਸਭ ਦੇਖੋ ਕੁਆਲਟੀ ਵੀ ਲੱਗੀ ਹੈ ਹੁਣ ਸਰ ਇਥੇ ਪਬਲਿਕ ਦਾ ਬਹੁਤ ਵੱਡਾ ਆਣਾ ਜਾਣਾ ਕਿਉਂਕਿ ਇਹ ਮਾਲਵੇ ਦਾ ਸਭ ਤੋਂ ਜ਼ਿਆਦਾ ਪ੍ਰੈਸਟੀਜੀਅਸ ਇੰਸਟੀਟਿਊਟ ਹੈ ਜਿੱਥੇ ਬਹੁਤ ਜ਼ਿਆਦਾ ਫੁਟਫਾਲ ਹੈ ਹੁਣ ਜਿਹੜਾ ਆ ਕਰਾਇਮ ਹੋਇਆ ਅਸੀਂ ਵੀ ਵਿਲ ਟ੍ਰੇਸ ਇਟ ਟਰਾਉਨ ਐਸ ਸੂਨ ਐਸ ਪੋਸੀਬਲ ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਬਟ ਮੈਂ ਤਾਂ ਸਿਰਫ ਇਹਨਾਂ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ ਹੈ ਉਹਦੇ ਵਿੱਚ ਕੋਈ ਬੱਚੇ ਮਿਸਿੰਗ ਨਹੀਂ ਹੈ ਜਿਹੜੀਆਂ 3 ਡੈਥਸ ਹੋਈਆਂ ਸੀਗੀਆਂ ਚਿਲड्रन ਦੀਆਂ ਉਹ ਸੀ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡ ਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ originate ਨਹੀਂ ਹੋਇਆ ਬਟ ਇਹਦੀ ਇਨਕੁਆਰੀ ਪੁਲਿਸ ਕਰ ਰਹੀ ਹੈ ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ ਸਨ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡ ਓਵਰ ਕਰਤਾ